ਕਰ ਆਈ ਰਾਜੂ ਕੰਮ ਕੁੰਮ ਅੱਜ?
ਹੋਰ।
ਹੈਂ?
ਹਾਂ।
ਅੱਛਾ, ਕੱਦੂ ਫੇਰ ਲਿਆਈ?
ਕਈ ਦਿਨਾਂ ਤੋਂ ਧਰਿਆ ਹੁਣ ਤਾਂ।
ਕੱਦੂ? ਅੱਛਾ, ਕੱਦੂ ਦੇ ਬਾਹਲੀ ਸ਼ੌਕੀਨ ਆ ਤੂੰ, ਹਨਾ? ਕੱਦੂ ਖਾਨੀ ਆ।
ਕੱਦੂ ਵਧੀਆ ਲੱਗਦਾ, ਠੰਡਾ।
ਅੱਛਾ, ਸਵੇਰੇ ਕਾਹਦੀ ਬਣਾਈ ਸੀ ਦਾਲ ਤੂੰ?
ਸਵੇਰੇ ਤਾਂ ਮੈਂ ਪਰੌਂਠੇ ਲਾਏ ਸੀ ਆਲੂਆਂ ਦੇ।
ਅੱਛਾ ਜੀ, ਪਰੌਂਠੇ ਖਾਨੀ ਆ ਤੂੰ।
ਹੋਰ।
ਪਰੌਂਠੇ ਨਾ ਖਾਇਆ ਕਰ ਬਾਹਲੇ।
ਆਲੂਆਂ ਦੇ।
ਮਾੜੇ ਹੁੰਦੇ ਆ।
ਕਦੇ ਕਦੇ ਕੀ ਕਹਿੰਦੇ ਆ।
ਅੱਛਾ, ਪਰੌਂਠੇ ਠੀਕ ਹੈ। ਤੇ ਤੇਰੇ ਕੁੱਤੇ?
ਕੁੱਤਾ ਇੱਕ ਤਾਂ ਮਰ ਗਿਆ, ਇੱਕ ਉਹ।
ਮਰ ਗਿਆ?
ਬਾਹਰ।
ਅੱਛਾ, ਇੱਕ ਉਹ ਬੈਠੀ ਹੈ ਕਾਲੀ ਤੇਰੀ, ਕਾਲੀ ਉਹ ਬੈਠੀ ਹੈ। ਕਾਲੀ, ਉਰੇ ਆਈਂ, ਉਰੇ ਆ।
ਆ ਜਾ।
ਦੇਖਾਂ। ਆਉਂਦੀ ਹੈ ਤੇਰੇ ਆਖੇ? ਕਾਲੀ ਤੇਰੀ ਲਿੱਸੀ ਜਿਹੀ ਬਾਹਲੀ ਹੋ ਗਈ।
ਆਕੜ ਕੇ ਬੈਠੀ ਆ ਉਹ।
ਅੱਛਾ।
ਉਹਨੂੰ ਮੈਂ ਛੱਡ ਗਈ, ਬਾੜ ਆ ਗਈ।
ਅੱਛਾ ਅੱਛਾ, ਤਾਂ ਬੈਠੀ ਹੈ ਤੇਰੀ ਕਾਲੀ।
ਦਾਲ ਲੈਣ ਵਗ ਗਈ ਸੀ।
ਤਾਂਹੀਓਂ ਗੁੱਸੇ ਵੀ ਹੋ ਜਾਂਦੀ ਹੈ ਇਹ।
ਤੇ ਹੋਰ ਆਕੜ ਜਾਂਦੀ ਹੈ।
ਅੱਛਾ, ਕਾਲੋ, ਆ ਜਾ ਉਰੇ, ਆ ਜਾ। ਆਉਂਦੀ ਨਹੀਂ ਬਈ ਮੇਰੇ ਆਖੇ ਤਾਂ। ਤੇਰੇ ਆਖੇ ਆ ਜਾਏ, ਕੀ ਪਤਾ।
ਆਕੜ ਗਈ।
ਕੱਦੂ। ਤੇ ਆਹ ਕੀ ਬਣਾਈ ਜਾਂਦੇ ਆ? ਭਿੰਡੀਆਂ ਹੈਂ? ਤੋਰੀਆਂ। ਕਹਿੰਦੇ ਨਹੀਂ ਹੁੰਦੇ, ਘਿਓ ਬਣਾਵੇ ਤੋਰੀਆਂ ਤੇ ਵੱਡੀ ਬਹੂ ਦਾ ਨਾਂ। ਉਹ ਗੱਲ ਆ।
ਤੋਰੀਆਂ ਖਾਂਦੇ ਹੁੰਦੇ ਆ।
ਤੋਰੀਆਂ ਠੰਡੀਆਂ ਹੁੰਦੀਆਂ ਬਈ, ਹਨਾ?
ਹਾਂ ਬਈ।
ਕੱਦੂ ਵੀ ਠੰਡਾ ਹੁੰਦਾ?
ਹਾਂ ਬਈ।
ਤਾਂ ਖਾਂਦੇ ਆ ਭਰਾਵਾ ਤੁਸੀਂ ਕੱਦੂ, ਤੋਰੀਆਂ। ਗਰਮੀ ਬਾਹਲੀ ਆ, ਹਨਾ? ਕੰਮ ਤੇ ਵਾਹਵਾ ਟਾਈਮ ਲੱਗ ਜਾਂਦਾ ਤੁਹਾਨੂੰ, ਕੈ ਕੈ ਘੰਟੇ ਲੱਗ ਜਾਂਦੇ ਰਾਜੂ ਤੈਨੂੰ?
ਵਾਹਵਾ ਵਾਹਵਾ ਲੱਗ ਜਾਂਦਾ।
ਲੱਗ ਜਾਂਦੇ 4-5 ਘੰਟੇ?
ਹਾਂ, 10 ਵਜੇ ਜਾਂਦੇ ਆ, 9 ਵਜੇ।
ਹਾਂ।
ਤੇ 1 ਵੱਜ ਜਾਂਦਾ।
ਵੱਜ ਜਾਂਦੇ
ਤੇ ਅੱਡੋ ਅੱਡ ਉਹ ਕਰਦੀਆਂ ਫਿਰ ਘਰਾਂ 'ਚ ਜਾਂਦੀਆਂ?
ਹਾਂ।
ਠੀਕ ਆ। ਬਰਫ਼ ਬਰਫ਼ ਘਰਾਂ 'ਚੋਂ ਲਿਆਉਣੀ ਆ ਫਿਰ?
ਹੋਰ, ਉਹਨਾਂ ਦੀ ਲਿਆਉਣੀ ਆ।
ਉਹਨਾਂ ਨੂੰ ਲਿਆ ਕੇ ਪਾ ਲੈਣੀ ਆ। ਚਲੋ ਬਾਈ ਯਾਰ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਵੀਰ ਬਣ ਕੇ ਯਾਰ। ਹੱਥ ਬੰਨ੍ਹ ਕੇ ਬੇਨਤੀ ਆ, ਗਰੀਬਣੀਆਂ ਦੀ ਵੀਡੀਓ ਵਿਚਾਰੀਆਂ ਦੀ ਲਾਈਕ ਕਰਿਆ ਕਰੋ ਤੇ ਸ਼ੇਅਰ ਤੇ ਸਬਸਕ੍ਰਾਈਬ। ਕੱਦੂ ਖਾਈ ਜਾਂਦੀ ਆ ਰਾਜੂ ਅੱਜ ਕੱਲ੍ਹ ਕੱਦੂ, ਹੈਂ? ਗੰਢੇ ਗੁੰਡੇ ਪਾਵੇਂਗੀ?
ਹਾਂ, ਸਾਰਾ ਕੁਛ।
ਅੱਛਾ। ਠੀਕ ਆ, ਰੋਟੀ ਕੁੱਟ ਕੇ ਖਾਨੀ ਆ, ਹੈਂ? ਕਿਰਨਾਂ ਵਾਂਗੂ, ਹੈਂ? ਠੀਕ ਆ। ਆ ਬੜਾ ਕੱਦੂ ਦੀ ਸ਼ੌਕੀਨ ਆ, ਬਾਹਲਾ ਕੱਦੂ ਤਾਂ ਖਾ ਕੇ ਰਾਜੀ ਆ ਤੂੰ, ਹਨਾ? ਇਹ ਤੋਰੀਆਂ ਬਣਾਈ ਜਾਂਦੇ ਆ ਤੇ ਕੁੱਤੀ ਤੇਰੀ ਉਹ ਬੈਠੀ ਆ। ਇੱਕ ਤੇਰਾ ਕੁੱਤਾ ਮਰ ਗਿਆ ਭਰਾਵੋ ਇਹਦਾ, ਉਹਨੂੰ ਦਵਾਈ ਦਵੂਈ ਦਵਾਈ ਸੀ?
ਹੋਰ।
ਹਾਂ, ਠੀਕ। ਅੱਛਾ ਕਿ ਵਿਚਾਰਾ, ਚਲੋ ਇੰਨੀ ਕੁ ਖਾਣੀ ਸੀ ਹੈ ਨਾ ਰੋਟੀ ਉਹਨੇ।
ਹੋਰ।
ਟੀਕੇ ਟੂਕੇ ਲਵਾਏ ਹੈਂ ਉਹਦੇ?
ਹਾਂ।
ਇੱਕ ਕੁੱਤਾ ਵਿਚਾਰੀ ਦਾ ਮਰ ਗਿਆ, ਇੱਕ ਰਹਿ ਗਿਆ ਭਰਾਵੋ ਕਤੂਰਾ। ਚਲੋ ਬਾਈ, thank you, ਧੰਨਵਾਦ।